ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਤੇਈ ਜੁਲਾਈ ਦੋ ਹਜ਼ਾਰ ਪੱਚੀ ਆ, ਛੇ ਜੂਨ ਦੀ ਸਟੈਪ ਸੀਡਰ ਕੀਤੀ ਹੋਈ ਸਤਾਰਾਂ ਅਠਾਰਾਂ ਬਾਸਮਤੀ ਤੁਹਾਡੇ ਸਾਹਮਣੇ ਆ। ਅੱਜ ਸਵੇਰੇ ਇਸ ਸੀਜ਼ਨ ਦਾ ਬਹੁਤ ਹੀ ਭਾਰੀ ਤੇ ਮੋਹਲੇਧਾਰ ਮੀਂਹ ਪਿਆ ਵਾ, ਜਿਹਨੇ ਪਰਨਾਲੇ ਚਲਾਤੇ। ਔਰ ਦੇਖੋ, ਇਹ ਪਿੰਡ ਦਾ ਸਾਰਾ ਪਾਣੀ ਇਹਦੇ ਵਿੱਚ ਆਇਆ ਵਾ। ਆ ਵੀ ਸਤਾਰਾਂ ਅਠਾਰਾਂ ਆ। ਇਹ ਪੰਜ ਏਕੜ ਦਾ ਪਲਾਟ ਸਤਾਰਾਂ ਅਠਾਰਾਂ ਦਾ ਵਾ, ਜਿਹੜਾ ਛੇ ਜੂਨ ਨੂੰ ਸਟੈਪ ਸੀਡਿੰਗ ਕੀਤਾ ਗਿਆ ਔਰ ਪੱਚੀ ਕਿਲੋ ਐਨ ਪੀ ਕੇ ਖਾਦ ਦਾ ਇਸਤੇਮਾਲ ਕੀਤਾ ਗਿਆ ਸੀ। ਨਦੀਨ ਪ੍ਰਬੰਧ ਇਹਦਾ ਨੋਵਾਲੈਕਟ ਦਵਾਈ ਨਾਲ ਕੀਤਾ ਗਿਆ ਸੀ। ਆਹ ਪੰਜ ਏਕੜ ਦਾ ਪਲਾਟ ਜਿਹੜਾ ਆ, ਇਹ ਹੈਗਾ ਵਾ ਸੋਲਾਂ ਬਨਵੇਂ ਬਾਸਮਤੀ ਦਾ, ਤੇ ਇਹਨੂੰ ਤੇ ਲੋੜ ਹੀ ਨਹੀਂ, ਮਤਲਬ ਕੁੱਲ ਮਿਲਾ ਕੇ ਇਹਨੂੰ ਜਿਹੜੀਆਂ ਵੀਹ ਵੀਹ ਕਿਲੋ ਦੀਆਂ ਤਿੰਨ ਕਿਸ਼ਤਾਂ ਯੂਰੀਆ ਦੀਆਂ ਪੈ ਗਈਆਂ। ਆ ਸੋਲਾਂ ਬਨਵੇਂ ਪੀਲਾ ਪੰਜਾ ਦਿਖਾਉਂਦੀ ਸੀ ਤੇ ਕਿਤੇ ਲਾਗੇ ਫੁੱਟ ਰੋਡ ਦਾ ਅਟੈਕ ਆ ਗਿਆ ਸੀ ਕੱਦੂ ਵਾਲੀਆਂ ਬਾਸਮਤੀਆਂ ਨੂੰ, ਤੇ ਉਹ ਸਾਰੀਆਂ ਕਮੀਆਂ ਨੂੰ ਪੂਰਾ ਕਰਨ ਵਾਸਤੇ ਇਹਦੇ ਵਿੱਚ ਚਾਰ ਦਿਨ ਪਹਿਲਾਂ ਹੀ ਗ੍ਰਿਫਨ ਚਾਰ ਕਿਲੋ ਕਿੱਲੇ ਪ੍ਰਤੀ ਕਿੱਲਾ ਤੇ ਡੇਢ ਡੇਢ ਪੈਕਟ ਡੇਢ ਪੈਕਟ ਫਸਲ ਰਕਸ਼ਕ ਦਾ, ਜਿਹਦੇ ਵਿੱਚ ਸੂਡੋਮੋਨਾਸ ਆ, ਤੇ ਡੇਢ ਕਿਲੋ ਹੀ ਕਾਲੀ ਚੱਕਰਾ ਪਾਤੀ ਸੁੰਡੀ ਸਿਉਂਕ ਲਈ। ਆ ਛਟਾ ਦੇਣ ਲੱਗਿਆ ਫਾਟਾਂ ਛੱਡੀਆਂ ਹੋਈਆਂ, ਉਹ ਵੀ ਤੁਸੀਂ ਦੇਖ ਰਹੇ ਜੇ। ਔਰ ਦੇਖੋ, ਇਹ ਪੂਰਾ ਫਸਲ ਨੂੰ ਲੱਗ ਗਿਆ ਆ ਉਹ ਜਿਹੜਾ ਐਨ ਪੀ ਕੇ ਕੰਸੋਰਟੀਆ ਗ੍ਰਿਫਨ ਦਾ, ਇਹਨੂੰ ਕਾਲੀ ਸ਼ਾਹ ਕਰ ਦੇਣਾ ਇਹਨੇ, ਤੇ ਕਾਲੀ ਚੱਕਰਾ ਜਿਹੜੀ ਆ ਉਹ ਸੁੰਡੀ ਸਿਉਂਕ ਤੋਂ ਬਚਾਅ ਕਰੂਗੀ ਤੇ ਫਸਲ ਰਕਸ਼ਕ ਇਹਨੂੰ ਬਚਾਊਗੀ ਬਕਾਨਾ ਰੋਗ ਤੋਂ ਤੇ ਹੋਰ ਜਿਹੜੇ ਉੱਲੀ ਦੇ ਕੁਝ ਰੋਗ ਆਉਣੇ ਨੇ ਹੁਣ ਗਾਂਹ ਜਾ ਕੇ, ਜਦੋਂ ਜਿਵੇਂ ਹੁੰਮਸ ਵਧਣਾ ਆ, ਸ਼ੀਤ ਬਲਾਈਟ ਵੀ ਆਉਣੀ ਆ, ਲੀਫ ਬਲਾਈਟ ਵੀ ਆਉਣੀ ਆ। ਬਕਾਨੇ ਨੇ ਕੱਦੂ ਵਾਲੀਆਂ ਬਾਸਮਤੀਆਂ 'ਚ ਬਹੁਤ ਜ਼ੋਰ ਪਾਤਾ, ਪਰ ਆ DSR ਜਿਹੜੀ ਤੁਹਾਡੇ ਸਾਹਮਣੇ ਖਲੋਤੀ ਆ, ਉਹ ਪਰਲੇ ਪਾਸੇ ਤੋਂ ਲੈ ਕੇ ਆਹ ਸਾਰਾ ਪੰਜ ਏਕੜ ਦਾ ਪਲਾਟ ਸੋਲਾਂ ਬਨਵੇਂ, ਆਹ ਸਾਰਾ ਹੈਗਾ ਸਤਾਰਾਂ ਅਠਾਰਾਂ। ਲਓ ਜੀ, ਪ੍ਰਤੱਖ ਨੂੰ ਪ੍ਰਮਾਣ ਕੀ, ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ। ਮੋਟਰਾਂ ਬੰਦ, ਸਾਰਾ ਮੀਂਹ ਦਾ ਪਾਣੀ ਆ, ਸਮਝੋ ਨਿਰੀ ਨਾਈਟ੍ਰੋਜਨ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਤੇ ਸੱਜਣੋ, ਮੈਂ ਕਿਸਾਨ ਵੀਰੋ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਤੇ ਯੂਰੀਆ ਤੋਂ ਹੁਣ ਪਰਹੇਜ਼ ਕਰੋ। ਬਾਰਿਸ਼ ਤੋਂ ਬਾਅਦ ਬਿਲਕੁਲ ਹੁੰਮਸ ਵਾਲਾ ਤੇ ਬਦਲਵਾਈ ਵਾਲਾ ਮਾਹੌਲ ਆ, ਤੇ ਉੱਲੀ ਰੋਗਾਂ ਲਈ ਬਹੁਤ ਤਗੜਾ, ਕੀੜੇ ਮਕੌੜਿਆਂ ਲਈ ਬਹੁਤ ਮੁਫੀਦ ਰੋਗ ਆ। ਪਰ ਹੁਣ ਤੁਹਾਡੇ ਨਾ ਮਿੱਤਰ ਵੀ ਆ ਚੁੱਕੇ ਆ, ਤੇ ਆਪਾਂ ਨਾ ਕਿਤੇ ਦੁਸ਼ਮਣਾਂ ਨੂੰ ਮਾਰਦੇ ਮਾਰਦੇ ਮਿੱਤਰ ਨਾ ਮਾਰ ਲਈਏ। ਆ ਦੇਖੋ, ਸਤਾਰਾਂ ਅਠਾਰਾਂ ਬਾਸਮਤੀ ਦੇ ਉੱਤੇ ਮੱਕੜੀ ਨੇ, ਇਹ ਹਰੇ ਕਚੂਰ ਪੱਤੇ ਆ, ਇਹ ਆਕਰਸ਼ਿਤ ਕਰ ਰਹੇ ਆ ਪੱਤਾ ਲਪੇਟ ਸੁੰਡੀ। ਉਹ ਜਿਹੜੀ ਚਿੱਟੀ ਜੀ ਮੱਖੀ ਹੁੰਦੀ ਆ ਨਾ, ਆ ਕੇ ਆਂਡੇ ਦਿੰਦੀ ਆ ਪੱਤੇ ਤੇ, ਤੇ ਉਹ ਚੋਂ ਫਿਰ ਬੱਚੇ ਤੇ ਸੁੰਡੀ ਨਿਕਲਦੀ ਆ, ਤੇ ਜਿਹੜੀ ਉਹ ਫਿਰ ਉਹਨੂੰ ਪੱਤੇ ਨੂੰ ਲਪੇਟਦੀ ਆ।
ਉਸ ਮੱਖੀ ਨੂੰ ਟਰੈਪ ਲਾਉਣ ਲਈ, ਘਾਤ ਲਾਉਣ ਲਈ ਮੱਕੜੀਆਂ ਆ ਚੁੱਕੀਆਂ ਤੇ ਇਦਾਂ ਜਾਲਾ ਬੁਣਦੀਆਂ, ਉਹ 'ਚ ਫਸਦੀ, ਉਹਨੂੰ ਖਾਂਦੇ ਆ। ਇਸੇ ਤਰ੍ਹਾਂ ਜਿਹੜੀ ਮੱਛਰੀ ਤੇ ਤੇਲੇ ਨੂੰ ਖਾਣ ਵਾਸਤੇ ਡਰੈਗਨ ਫਲਾਈ, ਜਿਹਨੂੰ ਆਪਾਂ ਹੈਲੀਕਾਪਟਰ ਕਹਿੰਦੇ, ਉਹ ਆ ਚੁੱਕਿਆ ਵਾ। ਇਹ ਗੱਲਾਂ ਜ਼ਰੂਰ ਧਿਆਨ 'ਚ ਰੱਖਿਓ। ਬਾਰ-ਬਾਰ ਮੈਂ ਇਹ ਗੱਲ ਦੁਹਰਾਉਂਦਾ ਆ ਵੀ ਆਪਣੀ ਜ਼ਮੀਨ ਦੇ ਵਿੱਚ ਸਾਨੂੰ ਮਿੱਤਰ ਉੱਲੀਆਂ ਤੇ ਮਿੱਤਰ ਕੀੜਿਆਂ ਨੂੰ ਪਛਾਣਨ ਦੀ ਲੋੜ ਆ। ਤਕਰੀਬਨ ਤਕਰੀਬਨ ਪਚਾਨਵੇਂ ਪਰਸੈਂਟ ਉਹ ਸਾਡਾ ਕੰਮ ਕਰ ਜਾਂਦੇ ਆ ਜੇ ਅਸੀਂ ਉਹਨਾਂ ਨੂੰ ਸਮਾਂ ਦਈਏ। ਤੇ ਖਾਦਾਂ ਸਪਰੇਆਂ ਤੋਂ ਥੋੜਾ ਪਰਹੇਜ਼ ਹੀ ਰੱਖੋ, ਇਹਨਾਂ ਨੂੰ ਆਪਣਾ ਕੰਮ ਕਰਨ ਦਿਓ। ਇੰਨੀ ਹਰੀ ਕਚੂਰ ਕਾਹਦੀ ਆ, ਕਾਲੀ ਕਚੂਰ ਆ, ਇੰਨੀ ਚਾਹੀਦੀ ਨਹੀਂ ਹੁੰਦੀ, ਪਰ ਹੁਣ ਕੁਛ ਨਾ ਕੁਛ ਖਾਦਾਂ 'ਚ ਵੀ ਮਿਲਾ ਕੇ ਆਪਾਂ ਪਾਈ ਜਾਂਦੇ ਆ ਤੇ ਖਾਦਾਂ 'ਚ ਵੀ ਟੈਗਿੰਗ ਆ ਰਹੀ ਆ, ਖਾਦ ਉੱਦਾਂ ਤੇ ਮਿਲ ਨਹੀਂ ਰਹੀ, ਨਾਲ ਕੁਛ ਲਓਗੇ ਤੇ ਮਿਲੂਗੀ। ਆਹ ਵੇਖੋ, ਆਹ ਸਾਰੀ ਸਤਾਰਾਂ ਅਠਾਰਾਂ ਤੁਹਾਡੇ ਸਾਹਮਣੇ ਆ, ਕਿਆ ਮੰਜ਼ਰ ਹੈ। ਸਿਰਫ ਸ਼ਾਮਾਂ ਨੂੰ ਹੀ ਨਜ਼ਰ ਆਉਂਦਾ ਆ। ਜਾਲੇ ਕਿੱਡੇ ਸ਼ਾਨਦਾਰ ਬੁਣ ਦਿੱਤੇ ਉਹਨੇ, ਔਰ ਇਹ ਤੁਹਾਡੀ ਮਦਦ ਲਈ ਆਈ ਆ, ਬਚਾਓ ਇਹਨੂੰ।